ਕੱਲ੍ਹ ਈਮੇਲ ਕੀਤੀ ਆ ਤੇ ਮੈਂ ਆਪ ਉਹ ਡੈਪੂਟੇਸ਼ਨ ਲੈ ਕੇ ਜਾ ਕੇ ਮਿਲੂੰਗਾ ਉਧਰ।
ਮਨਸ਼ਾ ਕੀ ਲੱਗ ਰਹੀ ਕੇਂਦਰ ਸਰਕਾਰ ਦੀ ਜੀ ਪੰਜਾਬ ਪ੍ਰਤੀ?
ਕੇਂਦਰ ਦੀ ਨਹੀਂ, ਇਹ ਤਾਂ ਪਾਕਿਸਤਾਨ ਸਰਕਾਰ ਵੀ ਜੇ ਦਿੰਦੀ ਆ, ਕਿਉਂਕਿ ਉਹਨਾਂ ਅੱਗੇ ਮੈਂ ਉਦੋਂ ਗਿਆ ਵੀ ਸੀ ਪਾਕਿਸਤਾਨ ਤੇ ਉਦੋਂ ਉਹਨਾਂ ਨੂੰ ਬੇਨਤੀ ਵੀ ਕੀਤੀ ਸੀ ਉੱਥੇ ਕਮਿਸ਼ਨਰ ਰੈਂਕ ਤੇ, ਉਹ ਫਿਰ ਕਹਿੰਦੇ ਸੀ ਉਦੋਂ, ਪਰ ਹੁਣ ਅਸੀਂ ਜਾ ਕੇ ਇਹਨਾਂ ਨੂੰ ਆਪਣੇ ਤੌਰ ਤੇ ਮਿਲਾਂਗੇ ਜਾ ਕੇ।
ਬੰਦੀ ਸਿੰਘਾਂ ਨੂੰ ਲੈ ਕੇ ਕੋਈ ਇਹ ਅੱਗੇ ਕੋਈ ਰਣਨੀਤੀ ਤਿਆਰ ਕੀਤੀ ਗਈ ਹੈ ਜੀ?
ਹਾਲੇ ਦੇਖੋ, ਅਸੀਂ ਹਾਲੇ ਰਾਜੋਆਣਾ ਸਾਹਿਬ ਦੀ ਤਾਂ ਪਟੀਸ਼ਨ ਹਾਈ ਕੋਰਟ 'ਚ ਪਾਈ ਆ, ਸੁਪਰੀਮ ਕੋਰਟ 'ਚ ਪਾਈ ਆ, ਤੇ ਮੈਂ ਪਿਛਲੇ ਦਿਨਾਂ 'ਚ ਭਾਈ ਦਵਿੰਦਰ ਸਿੰਘ ਜੀ ਭੁੱਲਰ ਜੀ ਨੂੰ ਵੀ ਮਿਲਿਆ ਸੀ, ਉਹ ਵੀ ਮੇਰਾ ਖਿਆਲ ਆਪਣੇ ਮੂਵ ਕਰ ਰਹੇ ਆ ਹਾਈ ਕੋਰਟ ਨੂੰ ਜਾਂ ਸੁਪਰੀਮ ਕੋਰਟ ਨੂੰ, ਤੇ ਵੀ ਖਹਿੜਾ ਸਾਹਿਬ ਰਹਿ ਗਏ ਆ, ਸੋਚਦੇ ਆ ਉਹਨਾਂ ਦੇ ਪੱਖ ਦੇ ਵੀ ਤੁਰੇ ਹੋਣ ਲੱਗੇ ਹੋ।
ਯਾਰ ਥੱਲੇ ਕਰੋ ਆਈਡੀ। ਹੂੰ ਹੂੰ ਜੀ। ਇਹ ਕੱਲ੍ਹ ਸੁਖਬੀਰ ਬਾਦਲ ਪੇਸ਼ ਹੋਏ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ।
ਇਹ ਅਕਾਲ ਤਖਤ ਵਾਲੀਆਂ ਗੱਲਾਂ ਅਕਾਲ ਤਖਤ ਸਾਹਿਬ ਤੇ।
ਆ ਬਿਲਕੁਲ ਜੀ।
ਧਾਮੀ ਸਾਹਿਬ, ਕੀ ਕਹਿਣਾ ਚਾਹੋ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ?
ਹੁਣ ਬਾ ਹੋ ਗਿਆ ਯਾਰ, ਹੁਣ ਤਾਂ ਮੈਂ ਉਹ ਯਾਰ ਤੜਕੇ ਦਾ ਭੱਜ ਆਇਆ।
ਥੋੜਾ ਜਿਹਾ ਦੱਸ ਦਿਓ, ਮਾੜਾ ਜਿਹਾ ਵਧਾਈਆਂ ਹੀ ਦੇ ਦਿਓ ਸੰਗਤ ਨੂੰ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਤੇ ਸਮੁੱਚੀ ਮਨੁੱਖਤਾ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪ੍ਰਕਾਸ਼ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਆਓ ਸਾਰੇ ਕਾਮਨਾ ਵੀ ਕਰੀਏ ਕਿ ਸਤਿਗੁਰੂ ਜੀ ਨੇ ਪਵਿੱਤਰ ਗੁਰਬਾਣੀ ਸਾਨੂੰ ਇੱਕ ਸੰਦੇਸ਼ ਮਾਤਰ ਨਹੀਂ, ਇਹਨੂੰ ਧਾਰਨ ਕਰਨ ਦਾ ਸਾਨੂੰ ਸਤਿਗੁਰਾਂ ਨੇ ਹੁਕਮ ਕੀਤਾ ਸੀ। ਆਓ ਸਾਰੇ ਗੁਰਬਾਣੀ ਨੂੰ ਪੜ੍ਹੀਏ ਵੀ, ਵਿਚਾਰੀਏ ਤੇ ਇਸ ਪਵਿੱਤਰ ਸਿਧਾਂਤ ਤੇ ਚੱਲਣ ਦਾ ਯਤਨ ਕਰੀਏ, ਬਾਣੀ ਤੇ ਬਾਣੇ ਨਾਲ ਜੁੜੀਏ ਤੇ ਦਸਾਂ ਨਹੁੰਆਂ ਦੀ ਕਿਰਤ ਕਰੀਏ। ਬਹੁਤ ਬਹੁਤ ਧੰਨਵਾਦ।
ਧੰਨਵਾਦ। ਕੀ ਨਾਮ ਹੈ ਜੀ, ਕਿੱਥੋਂ ਆਏ ਜੀ?
ਮਨੀਸ਼ ਮਹਾਜਨ ਮੇਰਾ ਨਾਮ ਹੈ। ਮੈਂ ਦੀਨਾਨਗਰ ਗੁਰਦਾਸਪੁਰ ਡਿਸਟ੍ਰਿਕਟ ਵਿੱਚੋਂ ਆਇਆ ਹਾਂ। ਇੱਥੋਂ ਦੀ ਕਿਰਪਾ ਇਹ ਹੈ ਕਿ ਮੈਂ ਜੀ ਚੰਦ ਦਿਨਾਂ ਦੇ ਵਿੱਚ, 15 ਦਿਨਾਂ ਦੇ ਵਿੱਚ ਬਿਲਕੁਲ ਠੀਕ ਠਾਕ ਹੋ ਗਿਆ। ਏਮਸ ਤੋਂ ਮੇਰਾ ਇਲਾਜ ਚੱਲ ਰਿਹਾ ਸੀ। ਬੜੇ ਬੜੇ ਵੱਡੇ ਡਾਕਟਰ ਹਾਰ ਚੁੱਕੇ ਸਨ। ਤਿੰਨ ਤਿੰਨ ਚਾਰ ਚਾਰ ਜਗ੍ਹਾ ਟਰੀਟਮੈਂਟ ਲੈ ਰਿਹਾ ਸੀ, ਹੱਡੀਆਂ ਦਾ ਵੱਖਰਾ, ਸਰੀਰ ਆਪਣੇ ਪੇਟ ਦਾ ਵੱਖਰਾ। ਲੇਕਿਨ ਇੱਥੋਂ ਦੀ ਸੇਵਾ ਕਰਨ ਦੇ ਬਾਅਦ ਮੇਰੇ ਵਿੱਚ ਇੱਕ ਅਲੌਕਿਕ ਸ਼ਕਤੀ, ਜਿਸ ਤਰ੍ਹਾਂ ਮੈਨੂੰ ਲੱਗਦਾ ਕਿ ਕੁਛ ਆਈ, ਵਾਈਬ੍ਰੇਸ਼ਨਸ ਪੈਦਾ ਹੁੰਦੀਆਂ ਇਸ ਜਗ੍ਹਾ 'ਤੇ। ਜਿੱਥੇ ਪਾਠ ਹੁੰਦਾ, ਉਹਦੇ ਪਿੱਛੇ ਜਿਹੜਾ ਪਾਣੀ ਹੈ, ਜਲ ਹੈ, ਉਹਦੇ ਨਾਲ ਹੀ ਸਭ ਕੁਝ ਠੀਕ ਹੋ ਜਾਂਦਾ। ਲੰਗਰ ਹਾਲ ਦੀ ਸੇਵਾ ਅਤੇ ਜੁੱਤੀ ਘਰ ਦੀ ਸੇਵਾ, ਲੋਕ ਬੜੀ ਬੜੀ ਦੂਰੋਂ ਆਉਂਦੇ ਹੈ, ਕੋਈ ਇੰਗਲੈਂਡ ਤੋਂ ਆ ਰਿਹਾ, ਕੋਈ ਕਿਤੋਂ ਆ ਰਿਹਾ। ਦੇਖੋ ਜੀ, ਸਾਨੂੰ ਸਰਬੱਤ ਦਾ ਭਲਾ ਮੰਗਣਾ ਹੀ ਚਾਹੀਦਾ, ਲੇਕਿਨ ਹਰ ਇੱਕ ਜਗ੍ਹਾ 'ਤੇ ਸਾਡੇ ਸਿੱਖਾਂ ਦੇ ਜਿਹੜੇ ਹੈ ਧਾਰਮਿਕ ਸਥਾਨ ਹੈਗੇ ਹੈ, ਉਹਨਾਂ ਦਾ ਵਿਸਤਾਰ ਕਰਨਾ ਚਾਹੀਦਾ ਹੈ ਤਾਂ ਕਿ ਅਸੀਂ ਆਪਣੀ ਜਿਹੜੀ ਹੈ ਇਹ ਆਪਣੇ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਰੀ ਦੁਨੀਆ ਵਿੱਚ ਪਿਆਰ ਅਤੇ ਸਦਭਾਵਨਾ ਦੇ ਨਾਲ ਪ੍ਰਸਤੁਤ ਕਰਦੇ ਹੋਏ ਪੂਰੀ ਦੁਨੀਆ ਨੂੰ ਜੋੜ ਸਕੀਏ ਅਤੇ ਸਰਬੱਤ ਦਾ ਭਲਾ ਮੰਗ ਸਕੀਏ। ਸਤਿ ਸ਼੍ਰੀ ਅਕਾਲ ਜੀ। ਕੋਈ ਕੁਐਸਚਨ?
ਰੋਹਿਤ ਖੰਨਾ, ਅੰਮ੍ਰਿਤਸਰ ਤੋਂ।
ਅੱਛਾ ਜੀ, ਗੁਰਪੁਰਬ ਹੈ ਗੁਰੂ ਨਾਨਕ ਸਾਹਿਬ ਦਾ, ਕੀ ਕਹਿਣਾ ਚਾਹੋਗੇ?
ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ ਆਪ ਜੀ ਨੂੰ ਸਭ ਨੂੰ।
ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਭਾਗਾਂ ਵਾਲਾ ਦਿਨ ਆ ਕਿ ਸਾਨੂੰ ਇਸ ਨਗਰ ਕੀਰਤਨ ਦੇ ਵੀ ਦਰਸ਼ਨ ਹੋ ਰਹੇ ਨੇ।
ਗੁਰੂ ਨਾਨਕ ਸਾਹਿਬ ਨੇ ਜਿਹੜੀ ਸਿੱਖਿਆ ਦਿੱਤੀ ਹੈ, ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਕੀ ਤੁਹਾਨੂੰ ਲੱਗਦਾ ਕਿ ਇਹ ਦੁਨੀਆ ਨੂੰ ਇੱਥੇ ਚੱਲਣਾ ਚਾਹੀਦਾ?
ਹਾਂਜੀ, ਬਿਲਕੁਲ ਚੱਲਣਾ ਚਾਹੀਦਾ ਜੀ, ਉਸ ਤੋਂ ਉੱਪਰ ਕੋਈ ਸਿੱਖਿਆ ਹੀ ਨਹੀਂ ਹੈਗੀ।
ਬਾਕੀ ਸਭ ਬਾਬਾ ਦੀਪ ਸਿੰਘ ਦੀ ਮਿਹਰਬਾਨੀ ਹੈ, ਗੁਰੂ ਨਾਨਕ ਦੇਵ ਦੀ ਮਿਹਰਬਾਨੀ ਹੈ, ਗੁਰੂ ਰਾਮਦਾਸ ਜੀ ਦੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ।
ਹਰ ਸਾਲ ਤੁਹਾਨੂੰ ਸੇਵਾ ਫੁੱਲਾਂ ਦੀ ਮਿਲਦੀ ਹੈ, ਕਿਹੋ ਜਿਹਾ ਆਪਣੇ ਆਪ ਨੂੰ ਮਹਿਸੂਸ ਕਰਦੇ?
ਬੜੇ ਭਾਗਾਂ ਵਾਲੇ ਮਹਿਸੂਸ ਕਰਦੇ ਹਾਂ। ਇਹ ਵੀ ਡਿਊਟੀ ਬਾਬਾ ਦੀਪ ਸਿੰਘ ਵੱਲੋਂ ਮਿਲਦੀ ਜਿਹੜੀ ਅਸੀਂ ਕਰਨ ਆ ਗਏ ਜੀ। ਗੁਰੂ ਮਹਾਰਾਜ ਦਾ ਬਹੁਤ ਬਹੁਤ ਸ਼ੁਕਰਾਨਾ, ਬਹੁਤ ਤਰਸ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਡਮ, ਕਿਆ ਨਾਮ ਹੈ ਆਪਕਾ?
ਮੇਰਾ ਨਾਮ ਭੁਪਿੰਦਰ ਪਾਲ ਹੈ। ਮੈਂ Shri Guru Ramdas girl senior secondary school ਚੌਂਕ 36 ਖੂਹੀ ਦੇ ਬੱਚਿਆਂ ਦੇ ਨਾਲ ਆਈ ਹਾਂ।
ਕਿੰਨਾ ਕੁ ਵਧੀਆ ਲੱਗਦਾ ਜਦੋਂ ਨਗਰ ਕੀਰਤਨ ਤੇ?
ਬਹੁਤ ਅੱਛਾ ਲੱਗਦਾ ਹੈ, ਸਾਕਸ਼ਾਤ ਗੁਰੂ ਸਾਹਿਬ ਦੇ ਦਰਸ਼ਨ ਹੁੰਦੇ ਆ ਜੀ।
ਕਿੰਨੀਆਂ ਕੁ ਸੰਗਤਾਂ?
ਸੰਗਤਾਂ ਤੇ ਦੂਰੋਂ ਦੂਰੋਂ ਆਉਂਦੀਆਂ ਨੇ, ਪਰ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੇ ਨਾਲੋਂ ਥੋੜ੍ਹੀ ਜਿਹੀ ਸੰਗਤ ਘੱਟ ਹੁੰਦੀ ਹੈ, ਕਿਉਂਕਿ ਇਸ ਗੁਰਪੁਰਬ ਦੇ ਵਿੱਚ ਜ਼ਿਆਦਾ ਸੰਗਤ ਪਾਕਿਸਤਾਨ ਵਾਲੇ ਪਾਸੇ ਜਾਂਦੀ ਹੈ। ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਹੈ ਇਸ ਕਰਕੇ, ਪਰ ਫਿਰ ਵੀ ਬਹੁਤ ਸੰਗਤ ਹੈ ਜੀ, ਬਹੁਤ ਆਨੰਦ ਆ ਰਿਹਾ। ਬੱਚੇ ਬੜੇ ਉਤਸ਼ਾਹ ਦੇ ਨਾਲ ਆਉਂਦੇ ਆ ਇਸ ਨਗਰ ਕੀਰਤਨ ਦੇ ਵਿੱਚ ਹਿੱਸਾ ਲੈਣ ਦੇ ਵਾਸਤੇ।
ਮੈਮ, ਤੁਹਾਨੂੰ ਲੱਗਦਾ ਨਹੀਂ ਜੇ ਵੰਡ ਨਾ ਹੋਈ ਹੁੰਦੀ ਤਾਂ ਅਸੀਂ ਉਸ ਤਰ੍ਹਾਂ ਹੀ ਪਾਕਿਸਤਾਨ ਜਾਂਦੇ ਜਿਸ ਤਰ੍ਹਾਂ ਤਰਨ ਤਾਰਨ ਸਾਹਿਬ ਜਾਂਦੇ ਹਾਂ ਜਾਂ ਗੋਇੰਦਵਾਲ ਸਾਹਿਬ ਜਾਂਦੇ ਹਾਂ?
ਹਾਂ ਬਿਲਕੁਲ, ਇਹ ਤਾਂ ਇਸੇ ਤਰ੍ਹਾਂ ਹੀ ਹੋਣਾ ਸੀ ਜੀ। ਉਹਨਾਂ ਗੁਰਧਾਮਾਂ ਦੇ ਵੀ ਅਸੀਂ ਹਰ ਰੋਜ਼ ਦਰਸ਼ਨ ਕਰ ਸਕਦੇ ਸੀ।
ਲੱਗਦਾ ਨਾ ਸਰਕਾਰਾਂ ਨੂੰ ਦਰਵਾਜ਼ੇ ਖੋਲ੍ਹ ਦੇਣੇ ਚਾਹੀਦੇ?
ਠੀਕ ਹੈ। <laughs> ਚਲੋ ਜੀ, ਇਹ ਤੇ ਜੋ ਕੁਦਰਤਾਂ ਕਰਵਾਉਂਦੀਆਂ ਨੇ, ਇਨਸਾਨਾਂ ਦਾ ਮੈਂ ਸਮਝਦੀ ਹਾਂ ਹੀਲਾ ਵਸੀਲਾ ਹੁੰਦਾ, ਬਾਕੀ ਪਰਮਾਤਮਾ ਦਾ ਇਹਦੇ ਵਿੱਚ ਜ਼ਿਆਦਾ ਹੱਥ ਹੁੰਦਾ।
ਅੱਜ ਪਹੁੰਚ ਕੇ ਤੁਸੀਂ ਭਲੇ ਦੀ ਅਰਦਾਸ ਕੀਤੀ ਸਭ ਦੇ?
ਬਿਲਕੁਲ ਜੀ ਬਿਲਕੁਲ, ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਹਰ ਸਿੱਖ ਜਿਹੜਾ ਹੈਗਾ ਵਾ ਉਹ ਹਮੇਸ਼ਾ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ।
ਸੰਗਤਾਂ ਨੂੰ ਕੁਝ ਕਹਿਣਾ ਚਾਹੋ?
ਮਿਲ ਕੇ ਰਵੋ, ਇੱਕ ਦੂਸਰੇ ਨਾਲ ਪਰਸਪਰ ਪ੍ਰੇਮ ਪਿਆਰ ਦੇ ਨਾਲ ਰਵੋ। ਅਜਿਹਾ ਨਾ ਹੋਵੇ ਕਿ ਅਸੀਂ ਉਹਨਾਂ ਗੱਲਾਂ ਨੂੰ ਅੱਜ ਵੀ ਯਾਦ ਕਰਦੇ ਰਹੀਏ ਜਿਨ੍ਹਾਂ ਦੇ ਨਾਲ ਅਸੀਂ ਇੱਕ ਦੂਸਰੇ ਤੋਂ ਵੱਖਰੇ ਹੋਈਏ, ਫਿਰਕਾ ਪ੍ਰਸਤੀ ਹੋਵੇ। ਅੱਜ ਲੋੜ ਹੈ ਸਾਨੂੰ ਸਾਰਿਆਂ ਨੂੰ ਗੁਰੂ ਨਾਨਕ ਸਾਹਿਬ ਦੇ ਬੇਗਮਪੁਰਾ ਦੇ ਸ਼ਹਿਰ ਦੀ ਸਥਾਪਨਾ ਕਰਨ ਦੀ, ਤਾਂ ਕਿ ਜਿੱਥੇ ਮਲਕ ਭਾਗੋ ਨੂੰ ਤੇ ਭਾਈ ਲਾਲੋ ਨੂੰ ਵੱਖਰਾ ਵੱਖਰਾ ਕੀਤਾ ਜਾ ਸਕੇ। ਅੱਜ ਲੋੜ ਹੈ ਫਿਰ ਰਾਜੇ ਜਿਹੜੇ ਨੇ ਉਹ ਨਿਆਂ ਪ੍ਰਸਤ ਹੋਣ, ਨਿਆਂ ਦੇਣ ਲੋਕਾਂ ਨੂੰ, ਤਾਂ ਕਿ ਇੱਕ ਫਿਰ ਗੁਰੂ ਨਾਨਕ ਸਾਹਿਬ ਦੇ ਬੇਗਮਪੁਰੇ ਸ਼ਹਿਰ ਦੀ ਸਥਾਪਨਾ ਕੀਤੀ ਜਾ ਸਕੇ।